ਲੋਕਾਂ ਨੂੰ ਇਗਨੋਰ ਕਰਨਾ ਸਿੱਖੋ। ਕੀ ਤੁਸੀਂ ਕਦੇ ਸੋਚਿਆ ਕਿ ਇਸ ਗੱਲ ਦਾ ਤੁਹਾਡੀ ਜ਼ਿੰਦਗੀ ਤੇ ਕਿੰਨਾ ਵੱਡਾ ਅਸਰ ਪੈ ਸਕਦਾ? ਇੱਕ ਗੱਲ ਸੱਚੋ ਸੱਚ ਦੱਸੋ ਕਿ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਕਿ ਕਿਸੇ ਨੇ ਤੁਹਾਨੂੰ ਕੁਝ ਕਹਿ ਤਾ ਹੋਵੇ, ਤੁਹਾਡਾ ਮਜ਼ਾਕ ਉਡਾਇਆ ਹੋਵੇ ਤੇ ਉਹ ਗੱਲ ਤੁਹਾਡੇ ਦਿਲ ਤੇ ਇੰਨੀ ਜ਼ਿਆਦਾ ਲੱਗੀ ਹੋਵੇ ਕਿ ਤੁਸੀਂ ਰਾਤ ਨੂੰ ਸੌਂ ਨਾ ਸਕੇ ਹੋਵੋ? ਕੀ ਤੁਸੀਂ ਵੀ ਅਕਸਰ ਇਹ ਸੋਚਦੇ ਹੋ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ? ਜੇਕਰ ਤੁਹਾਡਾ ਜਵਾਬ ਹਾਂ ਹੈ, ਤਾਂ ਇਹ ਸਿਰਫ ਤੁਹਾਡੇ ਨਾਲ ਨਹੀਂ ਹੁੰਦਾ, ਬਲਕਿ ਬਹੁਤ ਸਾਰੇ ਲੋਕਾਂ ਦੀ ਸਮੱਸਿਆ ਹੈ। ਅਸੀਂ ਹਮੇਸ਼ਾ ਲੋਕਾਂ ਦੀਆਂ ਗੱਲਾਂ ਨੂੰ ਦਿਲ ਤੇ ਲਾ ਲੈਂਦੇ ਹਾਂ ਤੇ ਇਸੇ ਕਾਰਨ ਅਸੀਂ ਅੱਗੇ ਨਹੀਂ ਵਧ ਪਾਉਂਦੇ। ਪਰ ਇਸ ਦਾ ਹੱਲ ਬਹੁਤ ਹੀ ਸੌਖਾ ਹੈ, ਉਹ ਹੈ ਲੋਕਾਂ ਨੂੰ ਇਗਨੋਰ ਕਰਨਾ ਸਿੱਖੋ। ਇਸ ਲਈ ਇੱਕ ਬਹੁਤ ਹੀ ਖੂਬਸੂਰਤ ਗੱਲ ਕਹੀ ਗਈ ਹੈ, ਆਪਣੇ ਗੋਲ ਤੇ ਇੰਨਾ ਫੋਕਸ ਕਰੋ ਕਿ ਤੁਹਾਨੂੰ ਲੋਕਾਂ ਦੀਆਂ ਗੱਲਾਂ ਸੁਣਾਈ ਹੀ ਨਾ ਦੇਣ। ਇਹ ਸਿਰਫ ਇੱਕ ਕੋਟ ਨਹੀਂ, ਇਹ ਇੱਕ ਸੱਚਾਈ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਤ ਅਜਿਹੇ ਤਰੀਕੇ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਅਪਣਾ ਕੇ ਲੋਕਾਂ ਦੀਆਂ ਗੱਲਾਂ ਨੂੰ ਸੁਣਨਾ ਬੰਦ ਕਰ ਦਿਓਗੇ ਅਤੇ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹੋ। ਤਾਂ ਆਓ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਗਨੋਰ ਕਰਨਾ ਕਿਉਂ ਜ਼ਰੂਰੀ ਹੈ। ਆਓ ਇਸ ਨੂੰ ਇੱਕ ਕਹਾਣੀ ਨਾਲ ਸਮਝਦੇ ਹਾਂ। ਕਲਪਨਾ ਕਰੋ, ਇੱਕ ਬਹੁਤ ਵੱਡੀ ਇਮਾਰਤ ਬਣ ਰਹੀ ਹੈ ਤੇ ਤੁਸੀਂ ਉਸ ਦੇ ਆਰਕੀਟੈਕਟ ਹੋ। ਤੁਹਾਡਾ ਕੰਮ ਸਿਰਫ ਉਸ ਇਮਾਰਤ ਨੂੰ ਸਭ ਤੋਂ ਖੂਬਸੂਰਤ ਬਣਾਉਣਾ ਹੈ, ਪਰ ਜਿਵੇਂ ਹੀ ਤੁਸੀਂ ਕੰਮ ਸ਼ੁਰੂ ਕਰਦੇ ਹੋ, ਲੋਕ ਤੁਹਾਡੇ ਤੇ ਛੋਟੇ-ਛੋਟੇ ਪੱਥਰ ਸੁੱਟਣ ਲੱਗ ਜਾਂਦੇ ਨੇ। ਇਹ ਕਹਿੰਦੇ ਨੇ ਕਿ ਇਹ ਇਮਾਰਤ ਨਹੀਂ ਬਣ ਸਕਦੀ, ਤੂੰ ਇਹ ਕਰ ਨਹੀਂ ਸਕਦਾ। ਜੇ ਤੁਸੀਂ ਉਹਨਾਂ ਪੱਥਰਾਂ ਨੂੰ ਇਕੱਠਾ ਕਰਦੇ ਰਹੋਗੇ ਤਾਂ ਕੀ ਤੁਸੀਂ ਆਪਣੀ ਇਮਾਰਤ ਬਣਾ ਸਕੋਗੇ? ਨਹੀਂ। ਤੇ ਇਹੀ ਸਾਡੀ ਜ਼ਿੰਦਗੀ ਨਾਲ ਹੁੰਦਾ। ਲੋਕਾਂ ਦੀਆਂ ਗੱਲਾਂ ਉਹ ਪੱਥਰ ਨੇ ਤੇ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਚੁੱਕਦੇ ਰਹੋਗੇ, ਓਨਾ ਚਿਰ ਤੁਹਾਡੀ ਜ਼ਿੰਦਗੀ ਦੀ ਇਮਾਰਤ ਅਧੂਰੀ ਰਹੂਗੀ। ਇਗਨੋਰ ਕਰਨਾ ਇਸ ਲਈ ਜ਼ਰੂਰੀ ਆ ਕਿਉਂਕਿ ਇਹ ਸਿਰਫ ਇੱਕ ਕੰਮ ਨਹੀਂ, ਇਹ ਇੱਕ ਢਾਲ ਹੈ। ਇਹ ਤੁਹਾਨੂੰ ਉਹਨਾਂ ਨੈਗੇਟਿਵ ਗੱਲਾਂ ਤੋਂ ਬਚਾਉਂਦਾ ਹੈ ਜੋ ਤੁਹਾਡੀ ਤਰੱਕੀ ਨੂੰ ਰੋਕਦੀਆਂ ਨੇ। ਜਿਵੇਂ ਕਿ ਅਸੀਂ ਗੱਲ ਕੀਤੀ, ਜ਼ਿੰਦਗੀ ਇੱਕ ਇਮਾਰਤ ਵਾਂਗ ਆ ਤੇ ਲੋਕਾਂ ਦੀਆਂ ਨੈਗੇਟਿਵ ਗੱਲਾਂ ਉਸ ਇਮਾਰਤ ਨੂੰ ਬਣਾਉਣ ਤੋਂ ਰੋਕਦੀਆਂ ਨੇ। ਪਰ ਸਵਾਲ ਇਹ ਹੈ ਕਿ ਅਸੀਂ ਇਹਨਾਂ ਪੱਥਰਾਂ ਨੂੰ ਹਟਾਈਏ ਕਿਵੇਂ? ਅਸੀਂ ਲੋਕਾਂ ਨੂੰ ਇਗਨੋਰ ਕਿਵੇਂ ਕਰੀਏ? ਮੈਂ ਤੁਹਾਨੂੰ ਸੱਤ ਤਰੀਕੇ ਦੱਸਣ ਜਾ ਰਿਹਾ ਜੋ ਤੁਹਾਨੂੰ ਇਸ ਕੰਮ ਦੇ ਵਿੱਚ ਮਾਹਿਰ ਬਣਾ ਦੇਣਗੇ। ਨੰਬਰ ਪਹਿਲਾ, ਚੁੱਪ ਮੁਸਕਰਾਹਟ ਦੀ ਰਣਨੀਤੀ। ਇਹ ਤਕਨੀਕ ਬਹੁਤ ਪੁਰਾਣੀ ਆ। ਪੁਰਾਣੇ ਸਮਿਆਂ ਦੇ ਵਿੱਚ ਯੋਧੇ ਤੇ ਰਾਜਨੀਤਿਕ ਨੇਤਾ ਇਸ ਨੂੰ ਆਪਣੀ ਤਾਕਤ ਵਜੋਂ ਵਰਤਦੇ ਸੀ। ਇੱਕ ਯੋਧਾ ਜਦੋਂ ਉਸ ਨੂੰ ਕੋਈ ਚੁਣੌਤੀ ਦਿੰਦਾ ਸੀ ਤਾਂ ਉਹ ਜਵਾਬ ਦੇਣ ਦੀ ਬਜਾਏ ਸਿਰਫ ਮੁਸਕਰਾਉਂਦਾ ਸੀ। ਉਸ ਦੀ ਇਹ ਚੁੱਪਚਾਪ ਮੁਸਕਰਾਹਟ ਵਿਰੋਧੀਆਂ ਨੂੰ ਹੋਰ ਵੀ ਪਰੇਸ਼ਾਨ ਕਰਦੀ ਸੀ, ਕਿਉਂਕਿ ਇਹ ਉਸ ਦੀਆਂ ਉਮੀਦਾਂ ਦੇ ਬਿਲਕੁਲ ਉਲਟ ਹੁੰਦੀ ਸੀ। ਜਦੋਂ ਵੀ ਕੋਈ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ ਤਾਂ ਉਸ ਨੂੰ ਜਵਾਬ ਦੇਣ ਦੀ ਬਜਾਏ ਸਿਰਫ ਇੱਕ ਹਲਕੀ ਜਿਹੀ ਮੁਸਕਰਾਹਟ ਦਿਓ। ਜਵਾਬ ਦੇਣ ਨਾਲ ਤੁਸੀਂ ਉਸ ਦੀ ਗੱਲ ਨੂੰ ਮਹੱਤਵ ਦਿੰਦੇ ਹੋ, ਪਰ ਮੁਸਕਰਾਹਟ ਦੇਣ ਨਾਲ ਤੁਸੀਂ ਉਸ ਨੂੰ ਦੱਸਦੇ ਹੋ ਕਿ ਉਸ ਦੀ ਗੱਲ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਇਹ ਉਸ ਨੂੰ ਸਭ ਤੋਂ ਵੱਡਾ ਜਵਾਬ ਹੈ। ਮਨੋਵਿਗਿਆਨਿਕ ਤੌਰ ਤੇ ਜਦੋਂ ਤੁਸੀਂ ਮੁਸਕਰਾਉਂਦੇ ਹੋ ਤਾਂ ਤੁਹਾਡਾ ਦਿਮਾਗ ਡੋਪਾਮਾਈਨ ਛੱਡਦਾ, ਜਿਸ ਨਾਲ ਤੁਹਾਨੂੰ ਖੁਸ਼ੀ ਮਿਲਦੀ ਹੈ। ਦੂਜੇ ਪਾਸੇ ਉਸ ਵਿਅਕਤੀ ਦਾ ਦਿਮਾਗ ਉਸ ਦੀ ਕੋਸ਼ਿਸ਼ ਅਸਫਲ ਹੋਣ ਕਰਕੇ ਤਣਾਅ ਦੇ ਵਿੱਚ ਆ ਜਾਂਦਾ। ਨੰਬਰ ਦੂਜਾ, ਡਿਜੀਟਲ ਡਿਟੌਕਸ।
ਅੱਜ ਦੇ ਜ਼ਮਾਨੇ ਦੇ ਵਿੱਚ ਜ਼ਿਆਦਾਤਰ ਨੈਗੇਟਿਵਿਟੀ ਸੋਸ਼ਲ ਮੀਡੀਆ ਤੋਂ ਆਉਂਦੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਦੀ ਪੋਸਟ ਦੇਖਦੇ ਹੋ ਤੇ ਤੁਹਾਡਾ ਮੂਡ ਖਰਾਬ ਹੋ ਜਾਂਦਾ। ਸਾਨੂੰ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਸੰਪੂਰਨ ਹੈ ਤੇ ਸਾਡੀ ਜ਼ਿੰਦਗੀ ਉਸ ਦੇ ਮੁਕਾਬਲੇ ਘੱਟ ਹੈ। ਇਹ ਸੋਚ ਤੁਹਾਡੇ ਅੰਦਰ ਈਰਖਾ ਤੇ ਹੀਨਤਾ ਦੀ ਭਾਵਨਾ ਪੈਦਾ ਕਰਦੀ ਹੈ। ਅਮਰੀਕਾ ਦੇ ਵਿੱਚ ਹੋਈ ਇੱਕ ਖੋਜ ਤੋਂ ਪਤਾ ਲੱਗਿਆ ਕਿ ਜੋ ਲੋਕ ਸੋਸ਼ਲ ਮੀਡੀਆ ਤੇ ਜ਼ਿਆਦਾ ਸਮਾਂ ਬਿਤਾਉਂਦੇ ਨੇ, ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਦੀ ਕਮੀ ਪੰਜਾਹ ਪਰਸੈਂਟ ਤੱਕ ਵੱਧ ਜਾਂਦੀ ਹੈ। ਤਾਂ ਅਗਲਾ ਸਵਾਲ ਇਹ ਆ ਕਿ ਤੁਸੀਂ ਇਸ ਤੋਂ ਕਿਵੇਂ ਬਚੋਗੇ? ਆਪਣੇ ਸੋਸ਼ਲ ਮੀਡੀਆ ਨੂੰ ਸਾਫ਼ ਕਰੋ, ਉਹਨਾਂ ਲੋਕਾਂ ਨੂੰ ਅਨਫੋਲੋ ਕਰੋ ਜੋ ਤੁਹਾਨੂੰ ਚੰਗਾ ਮਹਿਸੂਸ ਨਹੀਂ ਕਰਵਾਉਂਦੇ। ਸੋਸ਼ਲ ਮੀਡੀਆ ਨੂੰ ਆਪਣੀ ਸਿਹਤਮੰਦ ਮਾਨਸਿਕਤਾ ਤੇ ਹਾਵੀ ਨਾ ਹੋਣ ਦਿਓ। ਨੰਬਰ ਤਿੰਨ, ਬਿਜ਼ੀ ਮਾਈਂਡਸੈਟ। ਸਾਡਾ ਦਿਮਾਗ ਇੱਕ ਖਾਲੀ ਜਗ੍ਹਾ ਵਾਂਗ ਹੁੰਦਾ। ਜੇ ਤੁਸੀਂ ਇਸ ਨੂੰ ਪੋਜ਼ਿਟਿਵ ਤੇ ਰਚਨਾਤਮਕ ਕੰਮਾਂ ਨਾਲ ਨਹੀਂ ਭਰੋਗੇ ਤਾਂ ਇਹ ਆਪਣੇ ਆਪ ਹੀ ਨੈਗੇਟਿਵ ਗੱਲਾਂ ਤੇ ਚਿੰਤਾਵਾਂ ਨਾਲ ਭਰ ਜੂਗਾ। ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ। ਇੱਕ ਵਿਅਕਤੀ ਸੀ ਜਿਸ ਨੂੰ ਬਹੁਤ ਸਾਰੇ ਲੋਕ ਬੁਰਾ ਭਲਾ ਕਹਿੰਦੇ ਸੀ। ਇੱਕ ਦਿਨ ਉਸਨੇ ਆਪਣਾ ਇੱਕ ਮਿਸ਼ਨ ਬਣਾਇਆ, ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਟੀਚਾ ਪੂਰਾ ਕਰਨਾ। ਉਹ ਇੰਨਾ ਵਿਅਸਤ ਹੋ ਗਿਆ ਕਿ ਉਸ ਕੋਲ ਬੇਲੋੜੀਆਂ ਗੱਲਾਂ ਤੇ ਧਿਆਨ ਦੇਣ ਦਾ ਸਮਾਂ ਹੀ ਨਹੀਂ ਬਚਿਆ। ਜਦੋਂ ਉਹ ਅੱਗੇ ਵਧ ਰਿਹਾ ਸੀ ਤਾਂ ਉਸ ਨੂੰ ਲੱਗਿਆ ਕਿ ਲੋਕਾਂ ਦੀਆਂ ਗੱਲਾਂ ਬੇਕਾਰ ਨੇ। ਤੁਸੀਂ ਆਪਣੇ ਆਪ ਨੂੰ ਇੰਨਾ ਵਿਅਸਤ ਰੱਖੋ ਕਿ ਤੁਹਾਡੇ ਕੋਲ ਨੈਗੇਟਿਵਿਟੀ ਲਈ ਸਮਾਂ ਹੀ ਨਾ ਬਚੇ। ਜੇ ਵਿਰਾਟ ਕੋਹਲੀ ਹਰ ਟਰੋਲ ਦਾ ਜਵਾਬ ਦੇਣ ਲੱਗ ਜਾਂਦਾ ਤਾਂ ਕੀ ਉਹ ਆਪਣੀ ਪ੍ਰੈਕਟਿਸ ਤੇ ਧਿਆਨ ਦੇ ਪਾਉਂਦਾ? ਨੰਬਰ ਚੌਥਾ, ਫਿਲਟਰ ਨਿਯਮ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਦੀ ਗੱਲ ਸੁਣਨੀ ਹੈ। ਸਾਡੇ ਆਲੇ ਦੁਆਲੇ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲੇ ਉਹ ਜੋ ਤੁਹਾਡਾ ਭਲਾ ਚਾਹੁੰਦੇ ਨੇ, ਤੁਹਾਨੂੰ ਸਹੀ ਸਲਾਹ ਦਿੰਦੇ ਨੇ। ਦੂਜੇ ਉਹ ਜੋ ਸਿਰਫ ਆਪਣੀ ਈਰਖਾ ਕਾਰਨ ਤੁਹਾਡੇ ਵਿੱਚ ਕਮੀਆਂ ਕੱਢਦੇ ਨੇ, ਤੇ ਤੀਜੇ ਉਹ ਜੋ ਬਸ ਬੇਲੋੜੀਆਂ ਰਾਏ ਦਿੰਦੇ ਨੇ। ਤੁਹਾਡੇ ਕੋਲ ਇੱਕ ਫਿਲਟਰ ਹੋਣਾ ਚਾਹੀਦਾ, ਜਿਵੇਂ ਪਾਣੀ ਸਾਫ਼ ਕਰਨ ਵਾਲਾ ਫਿਲਟਰ ਸਿਰਫ ਪਾਣੀ ਰੱਖਦਾ ਤੇ ਗੰਦਗੀ ਬਾਹਰ ਕੱਢ ਦਿੰਦਾ। ਇਸੇ ਤਰ੍ਹਾਂ ਤੁਹਾਨੂੰ ਸਿਰਫ ਪਹਿਲੇ ਕਿਸਮ ਦੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ। ਦੂਜੇ ਤੇ ਤੀਜੇ ਕਿਸਮ ਦੇ ਲੋਕਾਂ ਨੂੰ ਬਿਨਾਂ ਸੋਚੇ ਸਮਝੇ ਇਗਨੋਰ ਕਰ ਦਿਓ। ਨੰਬਰ ਪੰਜ, ਆਪਣੇ ਆਪ ਨਾਲ ਗੱਲ ਕਰਨ ਦੀ ਸ਼ਕਤੀ। ਕਿਸੇ ਹੋਰ ਦੀ ਗੱਲ ਇਗਨੋਰ ਕਰਨ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਆਪਣੇ ਅੰਦਰ ਦੀ ਆਵਾਜ਼ ਨੂੰ ਕੰਟਰੋਲ ਕਰੋ। ਸਾਡਾ ਦਿਮਾਗ ਜੋ ਅੰਦਰ ਸੁਣਦਾ ਏ, ਉਹੀ ਬਾਹਰ ਪ੍ਰਗਟ ਕਰਦਾ। ਜੇ ਤੁਸੀਂ ਆਪਣੇ ਆਪ ਨੂੰ ਹਮੇਸ਼ਾ ਇਹ ਕਹਿੰਦੇ ਰਹੋਗੇ ਕਿ ਮੈਂ ਬੇਕਾਰ ਹਾਂ, ਤਾਂ ਤੁਹਾਡਾ ਦਿਮਾਗ ਵੀ ਇਹੀ ਮੰਨ ਲਊਗਾ। ਇਸ ਦੀ ਬਜਾਏ ਆਪਣੇ ਆਪ ਨੂੰ ਪੋਜ਼ਿਟਿਵ ਸੰਦੇਸ਼ ਦਿਓ। ਕਹੋ, ਮੈਂ ਇਹ ਕਰ ਸਕਦਾ ਜਾਂ ਮੈਂ ਇੱਕ ਤਾਕਤਵਰ ਇਨਸਾਨ ਹਾਂ। ਨਿਊਰੋਸਾਇੰਸ ਅਨੁਸਾਰ ਜਦੋਂ ਤੁਸੀਂ ਪੋਜ਼ਿਟਿਵ ਗੱਲਾਂ ਬੋਲਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਨਵੇਂ ਨਿਊਰੋ ਪਾਥਵੇ ਬਣਦੇ ਨੇ, ਜੋ ਤੁਹਾਡੀ ਮਾਨਸਿਕਤਾ ਨੂੰ ਹੋਰ ਪੋਜ਼ਿਟਿਵ ਬਣਾਉਂਦੇ ਨੇ। ਇਹ ਇੱਕ ਮਾਸਪੇਸ਼ੀ ਵਾਂਗ ਆ ਜਿਸ ਨੂੰ ਤੁਸੀਂ ਰੋਜ਼ਾਨਾ ਅਭਿਆਸ ਨਾਲ ਮਜ਼ਬੂਤ ਬਣਾ ਸਕਦੇ ਹੋ। ਨੰਬਰ ਛੇ, ਦੂਰੀ is equal to ਸ਼ਾਂਤੀ। ਤੁਹਾਡੇ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਜ਼ਹਿਰੀਲੇ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਸਲੋ ਪੋਇਜ਼ਨ ਦੀ ਤਰ੍ਹਾਂ ਹੁੰਦੇ ਨੇ। ਉਹ ਤੁਹਾਨੂੰ ਹੌਲੀ-ਹੌਲੀ ਅੰਦਰੋਂ ਖਤਮ ਕਰ ਦਿੰਦੇ ਨੇ। ਕਦੇ-ਕਦੇ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਸੀਂ ਅਜਿਹੇ ਲੋਕਾਂ ਤੋਂ ਦੂਰੀ ਬਣਾ ਲਓ। ਸਟੀਵ ਜੌਬ ਨੇ ਬਹੁਤ ਖੂਬ ਕਿਹਾ, ਤੁਹਾਡੇ ਕੋਲ ਸੀਮਤ ਸਮਾਂ ਹੈ, ਇਸ ਲਈ ਕਿਸੇ ਹੋਰ ਦੀ ਜ਼ਿੰਦਗੀ ਜਿਉਣ ਦੇ ਵਿੱਚ ਇਸ ਨੂੰ ਬਰਬਾਦ ਨਾ ਕਰੋ। ਦੂਜਿਆਂ ਦੀਆਂ ਰਾਵਾਂ ਦੇ ਸ਼ੋਰ ਨੂੰ ਆਪਣੀ ਅੰਦਰੂਨੀ ਆਵਾਜ਼ ਨੂੰ ਡੋਬਣ ਨਾ ਦਿਓ। ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲਿਆਂ ਤੇ ਕਾਬੂ ਕਰਨਾ ਚਾਹੁੰਦੇ ਹੋ ਜਾਂ ਦੂਜਿਆਂ ਦੀਆਂ ਗੱਲਾਂ ਤੇ ਚੱਲਣਾ ਚਾਹੁੰਦੇ ਹੋ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਨੰਬਰ ਸੱਤ, ਇਗਨੋਰ ਕਰਨਾ ਕਮਜ਼ੋਰੀ ਨਹੀਂ, ਤਾਕਤ ਹੈ।
ਆਖਰ ਦੇ ਵਿੱਚ ਸਭ ਤੋਂ ਵੱਡਾ ਮਿੱਥ ਇਹ ਆ ਕਿ ਇਗਨੋਰ ਕਰਨਾ ਕਮਜ਼ੋਰੀ ਦੀ ਨਿਸ਼ਾਨੀ ਹੈ। ਇਸ ਦੇ ਬਿਲਕੁਲ ਉਲਟ ਇਹ ਤਾਕਤ ਦੀ ਨਿਸ਼ਾਨੀ ਹੈ। ਜਦੋਂ ਤੁਸੀਂ ਕਿਸੇ ਅਜਿਹੇ ਵਿਅਕਤੀ ਦਾ ਜਵਾਬ ਦਿੰਦੇ ਹੋ ਜੋ ਤੁਹਾਨੂੰ ਨੀਵਾਂ ਦਿਖਾਉਣਾ ਚਾਹੁੰਦਾ ਏ, ਤਾਂ ਤੁਸੀਂ ਉਸ ਨੂੰ ਉਹ ਤਾਕਤ ਦੇ ਰਹੇ ਹੋ ਜੋ ਉਹ ਚਾਹੁੰਦਾ ਏ। ਇਸ ਨੂੰ ਇੰਜ ਸਮਝੋ, ਇੱਕ ਸ਼ੇਰ ਜੰਗਲ ਦੇ ਵਿੱਚ ਰਾਜ ਕਰਦਾ ਏ, ਪਰ ਉਹ ਕਦੇ ਕਿਸੇ ਖਰਗੋਸ਼ ਦਾ ਪਿੱਛਾ ਨਹੀਂ ਕਰਦਾ। ਉਹ ਆਪਣੇ ਵੱਡੇ ਸ਼ਿਕਾਰ ਤੇ ਧਿਆਨ ਦਿੰਦਾ ਏ। ਤੁਸੀਂ ਵੀ ਵੱਡੇ ਸ਼ਿਕਾਰੀ ਬਣੋ, ਛੋਟੀਆਂ-ਮੋਟੀਆਂ ਚੀਜ਼ਾਂ ਤੇ ਸਮਾਂ ਬਰਬਾਦ ਨਾ ਕਰੋ। ਇਗਨੋਰ ਕਰਨ ਦਾ ਮਤਲਬ ਹੈ ਕਿ ਤੁਸੀਂ ਆਪਣੇ ਸਮੇਂ ਤੇ ਆਪਣੀ ਊਰਜਾ ਨੂੰ ਸਿਰਫ ਉਹਨਾਂ ਚੀਜ਼ਾਂ ਤੇ ਖਰਚ ਕਰਦੇ ਹੋ ਜੋ ਤੁਹਾਡੇ ਲਈ ਮਹੱਤਵਪੂਰਨ ਨੇ। ਇਹ ਗੱਲਾਂ ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਦੇ ਵਿੱਚ ਦੁੱਖ ਇਸ ਲਈ ਨਹੀਂ ਆਉਂਦੇ ਕਿ ਲੋਕ ਤੁਹਾਨੂੰ ਇਗਨੋਰ ਕਰਦੇ ਨੇ, ਸਗੋਂ ਇਸ ਲਈ ਆਉਂਦੇ ਨੇ ਕਿ ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਸੀਂ ਦੂਜਿਆਂ ਦੀਆਂ ਨਜ਼ਰਾਂ ਦੇ ਵਿੱਚ ਆਪਣੀ ਕੀਮਤ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਆਪਣੀ ਖੁਸ਼ੀ ਗਵਾ ਬੈਠਦੇ ਹੋ। ਤੁਸੀਂ ਇੱਕ ਅਜਿਹੀ ਮੋਮਬੱਤੀ ਨਹੀਂ ਹੋ ਜੋ ਹਰ ਕਿਸੇ ਲਈ ਜਲਦੀ ਰਹੇ। ਤੁਸੀਂ ਆਪਣੀ ਜ਼ਿੰਦਗੀ ਦੇ ਸੂਰਜ ਹੋ। ਤੁਹਾਡੀ ਰੋਸ਼ਨੀ ਸਿਰਫ ਉਹਨਾਂ ਲੋਕਾਂ ਲਈ ਹੋਣੀ ਚਾਹੀਦੀ ਹੈ ਜੋ ਤੁਹਾਡੀ ਕਦਰ ਕਰਦੇ ਨੇ। ਸਭ ਤੋਂ ਵੱਡੀ ਸੱਚਾਈ ਇਹ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਇਗਨੋਰ ਕਰਨਾ ਸਿੱਖ ਜਾਂਦੇ ਹੋ, ਤਾਂ ਉਹ ਤੁਹਾਨੂੰ ਗੰਭੀਰਤਾ ਨਾਲ ਲੈਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਜਦੋਂ ਤੁਸੀਂ ਹਰ ਛੋਟੀ-ਮੋਟੀ ਗੱਲ ਦਾ ਜਵਾਬ ਦੇਣਾ ਬੰਦ ਕਰ ਦਿੰਦੇ ਹੋ, ਤਾਂ ਲੋਕ ਤੁਹਾਡੀ ਚੁੱਪ ਦਾ ਮਤਲਬ ਸਮਝਣ ਲੱਗ ਜਾਂਦੇ ਨੇ। ਤੁਹਾਡੀ ਚੁੱਪ ਤੁਹਾਡੇ ਸ਼ਬਦਾਂ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦੀ ਹੈ। ਹੁਣ ਉਹ ਇਹ ਸੋਚਣ ਦੇ ਵਿੱਚ ਮਜਬੂਰ ਹੋ ਜਾਂਦੇ ਨੇ ਕਿ ਇਹ ਵਿਅਕਤੀ ਮੇਰੀ ਗੱਲ ਤੇ ਪ੍ਰਤੀਕਿਰਿਆ ਕਿਉਂ ਨਹੀਂ ਕਰ ਰਿਹਾ। ਤਾਂ ਮੈਨੂੰ ਉਮੀਦ ਆ ਕਿ ਇਹ ਸੱਤ ਤਰੀਕੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਦੇ ਵਿੱਚ ਮਦਦ ਕਰਨਗੇ। ਹੁਣ ਸਮਾਂ ਆ ਗਿਆ ਕਿ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਆਖਰੀ ਵਾਰ ਕਿਸ ਨੂੰ ਇਗਨੋਰ ਕੀਤਾ ਸੀ ਅਤੇ ਅਜਿਹਾ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ। ਤੁਹਾਡਾ ਅਨੁਭਵ ਦੂਜੇ ਲੋਕਾਂ ਲਈ ਬਹੁਤ ਪ੍ਰੇਰਨਾਦਾਇਕ ਹੋਊਗਾ। ਜੇਕਰ ਤੁਹਾਨੂੰ ਇਹ ਵੀਡੀਓ ਸੱਚਮੁੱਚ ਦੇ ਵਿੱਚ ਵਧੀਆ ਲੱਗੀ ਹੈ, ਤਾਂ ਇਸ ਨੂੰ ਸਿਰਫ ਆਪਣੇ ਤੱਕ ਸੀਮਤ ਨਾ ਰੱਖੋ। ਇਸ ਨੂੰ ਆਪਣੇ ਉਹਨਾਂ ਖਾਸ ਯਾਰਾਂ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ ਜਿਸ ਨੂੰ ਹਰ ਛੋਟੀ ਵੱਡੀ ਗੱਲ ਦਿਲ ਤੇ ਲੱਗ ਜਾਂਦੀ ਹੈ। ਸ਼ਾਇਦ ਇਹ ਵੀਡੀਓ ਉਸ ਦੀ ਜ਼ਿੰਦਗੀ ਨੂੰ ਬਦਲ ਦੇਵੇ। ਅਤੇ ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਹੋਰ ਸ਼ਕਤੀਸ਼ਾਲੀ ਬਣਾਉਣਾ ਚਾਹੁੰਦੇ ਹੋ, ਤਾਂ ਹੁਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਯਾਦ ਰੱਖੋ, ਤੁਹਾਡੀ ਖੁਸ਼ੀ ਦਾ ਰਿਮੋਟ ਤੁਹਾਡੇ ਹੱਥ ਦੇ ਵਿੱਚ ਹੋਣਾ ਚਾਹੀਦਾ, ਇਸ ਨੂੰ ਕਿਸੇ ਹੋਰ ਦੇ ਹੱਥ 'ਚ ਨਾ ਦਿਓ। ਅਸੀਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ, ਤਦ ਤੱਕ ਖੁਸ਼ ਰਹੋ, ਅੱਗੇ ਵਧਦੇ ਰਹੋ।